ਆ ਤਾਂ ਮਿੱਤਰੋ ਅੱਜ ਕਹਿੰਦੇ ਕਮਾਲਾਂ ਹੀ ਹੋਣੀਆਂ ਨੇ। ਅੱਜ ਕਹਿੰਦੇ ਨੁਕਰੇ ਘੋੜਿਆਂ ਵਾਲੇ ਤੇ ਲੰਡੀਆਂ ਜੀਪਾਂ ਵਾਲੇ ਖੇਡ ਮੇਲੇ ਨੇ ਮਿੱਤਰੋ। ਕਿਹੜੇ ਕਿਹੜੇ ਪਲੇਅਰ ਪਹੁੰਚਣਗੇ, ਵੀਡੀਓ ਐਂਡ ਤੱਕ ਦੇਖਿਓ, ਦੇਵਾਂਗੇ ਜਾਣਕਾਰੀ। ਪਿੰਡ ਚਿਮਨੇ ਵਾਲਾ, ਜ਼ਿਲ੍ਹਾ ਫਾਜ਼ਿਲਕਾ ਹੋਵੇਗਾ, ਜਿੱਥੇ ਅੱਜ ਮੈਚ ਦਾ ਦੂਜਾ ਦਿਨ ਹੈ। ਅੱਜ ਮਿੱਤਰੋ ਪਚਵੰਜਾ ਕਿਲੋ, ਪੈਂਹਠ ਕਿਲੋ ਤੇ ਪਚੱਤਰ ਕਿਲੋ ਦੇ ਮੁਕਾਬਲੇ ਹੋਣਗੇ। ਵਧੀਆ ਇਨਾਮ ਰੱਖਿਆ ਗਿਆ ਕਮੇਟੀ ਵਾਲੇ ਕੋਲੋਂ, ਜਿੱਥੇ ਮਿੱਤਰੋ ਪਚਵੰਜਾ ਕਿਲੋ ਦਾ ਪਹਿਲਾ ਨਾਮ ਪਚੱਤਰ ਸੌ ਅਤੇ ਦੂਸਰਾ ਨਾਮ ਪਚਵੰਜਾ ਸੌ ਆ। ਸੈਮੀ 'ਚ ਕਹਿੰਦੇ ਹਾਰਨ ਵਾਲੀਆਂ ਟੀਮਾਂ ਨੂੰ ਪੰਦਰਾਂ ਪੰਦਰਾਂ ਸੌ ਰੁਪਈਆ ਦਿੱਤਾ ਜਾਊ। ਤੇ ਨਾਲ ਹੀ ਕਬੱਡੀ ਪੈਂਹਠ ਕਿਲੋ ਦਾ ਇੱਕ ਖਿਡਾਰੀ ਬਾਹਰੋਂ ਆ, ਪਹਿਲਾ ਨਾਮ ਪੰਦਰਾਂ ਹਜ਼ਾਰ ਆ ਤੇ ਦੂਸਰਾ ਨਾਮ ਗਿਆਰਾਂ ਹਜ਼ਾਰ ਆ। ਸੈਮੀ 'ਚ ਹਾਰਨ ਵਾਲੀਆਂ ਟੀਮਾਂ ਨੂੰ ਇੱਕੀ ਇੱਕੀ ਸੌ ਰੁਪਏ ਦੀ ਰਾਸ਼ੀ ਦਿੱਤੀ ਜਾਊਗੀ। ਕਬੱਡੀ ਪਚੱਤਰ ਕਿਲੋ ਦੇ ਦੋ ਪਲੇਅਰ ਬਾਹਰੋਂ ਆ, ਪਹਿਲਾ ਨਾਮ ਪੱਚੀ ਹਜ਼ਾਰ ਰੱਖਿਆ ਗਿਆ ਤੇ ਦੂਸਰਾ ਨਾਮ ਅਠਾਰਾਂ ਹਜ਼ਾਰ ਆ। ਬੈਸਟਾਂ ਨੂੰ ਜਿੱਥੇ ਇਕੱਤੀ ਇਕੱਤੀ ਸੌ ਦੀ ਨਗਦ ਰਾਸ਼ੀ ਦਿੱਤੀ ਜਾਊਗੀ। ਵਧੀਆ ਵਜਨੀ ਕਬੱਡੀ ਖਿਡਾਰੀਆਂ ਲਈ ਵਧੀਆ ਟੂਰਨਾਮੈਂਟ ਆ। ਤੇ ਨਾਲ ਹੀ ਪਿੰਡ ਸਿਵੀਆਂ 'ਚ ਵੀ ਅੱਜ ਲੱਗਣਗੀਆਂ ਰੌਣਕਾਂ ਤੇ ਪਹਿਲਾ ਮੈਚ ਸਟਾਰਟ ਹੋਣਗੇ ਅੱਜ ਉਰੇ ਮਿੱਤਰੋ, ਜਿੱਥੇ ਅੱਜ ਚਾਲੀ ਕਿਲੋ ਤੇ ਸਤਾਈ ਕਿਲੋ ਦੇ ਮੁਕਾਬਲੇ ਹੋਣਗੇ ਵਜਨੀ ਕਬੱਡੀ ਖਿਡਾਰੀਆਂ ਦੇ। ਸਤਾਈ ਕਿਲੋ ਦਾ ਪਹਿਲਾ ਨਾਮ ਇਕੱਤੀ ਸੌ ਤੇ ਦੂਸਰਾ ਨਾਮ ਇੱਕੀ ਸੌ ਹੈ, ਤੇ ਨਾਲ ਹੀ ਚਾਲੀ ਕਿਲੋ ਦਾ ਪਹਿਲਾ ਨਾਮ ਇਕਤਾਲੀ ਸੌ ਤੇ ਦੂਸਰਾ ਨਾਮ ਇਕੱਤੀ ਸੌ ਆ। ਬਾਕੀ ਓਪਨ ਦੇ ਟੂਰਨਾਮੈਂਟ ਮੇਰੇ ਮਿੱਤਰੋ ਉਰੇ ਤਾਕੜਾ ਪ੍ਰਾਈਜ਼ ਆ, ਪੱਚੀ ਅਕਤੂਬਰ ਨੂੰ ਹੋਣਗੇ। ਤੇ ਨਾਲ ਹੀ ਇਬਨ ਜ਼ਿਲ੍ਹਾ ਕਪੂਰਥਲਾ ਮਿੱਤਰੋ ਲੱਗਣਗੀਆਂ ਰੌਣਕਾਂ, ਜਿੱਥੇ ਕਬੱਡੀ ਓਪਨ ਦਾ ਪਹਿਲਾ ਨਾਮ ਇਕਿਆਸੀ ਹਜ਼ਾਰ ਅਤੇ ਦੂਸਰਾ ਨਾਮ ਇਕਹੱਤਰ ਹਜ਼ਾਰ ਰੁਪਈਆ ਰੱਖਿਆ ਗਿਆ। ਨਾਲ ਹੀ ਕਹਿੰਦੇ ਸਪੈਸ਼ਲ ਮੈਂਸ਼ਨ ਕੀਤਾ ਮਿੱਤਰੋ, ਜਿਹੜਾ ਟੌਪ ਦਾ ਫਾਰਮ ਆ ਬੇਗੋਵਾਲ ਦਾ, ਉੱਥੋਂ ਕਹਿੰਦੇ ਨੁਕਰੇ ਘੋੜੇ ਦਿੱਤੇ ਜਾਣਗੇ। ਤੇ ਨਾਲ ਹੀ ਮਿੰਨੀ ਓਪਨ ਦਾ ਪਹਿਲਾ ਨਾਮ ਇਕੱਤੀ ਹਜ਼ਾਰ ਆ ਤੇ ਦੂਸਰਾ ਨਾਮ ਪੱਚੀ ਹਜ਼ਾਰ ਆ। ਵੈਸਟ ਰੇਡਰ ਤੇ ਜਾਫੀ ਨੂੰ ਗਿਆਰਾਂ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ ਮਿੱਤਰੋ। ਤੇ ਨਾਲ ਹੀ ਵਜਨੀ ਕਬੱਡੀ ਖਿਡਾਰੀਆਂ ਲਈ ਮੈਚ ਰੱਖਿਆ ਗਿਆ ਪੈਂਹਠ ਕਿਲੋ ਦੇ, ਜਿੱਥੇ ਚਾਰ ਸੱਦੀਆਂ ਹੋਈਆਂ ਟੀਮਾਂ ਦੀ ਮੁਕਾਬਲੇ ਹੋਣਗੇ। ਪਹਿਲਾ ਨਾਮ ਜਿੱਥੇ ਮਿੱਤਰੋ ਪੰਦਰਾਂ ਹਜ਼ਾਰ ਅਤੇ ਦੂਸਰਾ ਨਾਮ ਗਿਆਰਾਂ ਹਜ਼ਾਰ ਰੱਖਿਆ। ਬੈਸਟਾਂ ਨੂੰ ਜਿੱਥੇ ਇਕੱਤੀ ਇਕੱਤੀ ਸੌ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਨਾਲ ਹੀ ਵਜਨੀ ਕਬੱਡੀ ਖਿਡਾਰੀਆਂ ਨੇ ਕਹਿੰਦੇ ਐਕਸ਼ਨ ਬੁਆਏ ਪੰਤਾਲੀ ਕਿਲੋ ਦਾ ਵੀ ਸ਼ੋਅ ਮੈਚ ਹੋਵੇਗਾ। ਅੱਜ ਦੇ ਦਿਨ ਦਾ ਪੂਰਾ ਸਿਰੇ ਦਾ ਕਬੱਡੀ ਕੱਪ ਆ, ਲਾਈਵ ਆਉਣਾ ਮਿੱਤਰੋ ਕਬੱਡੀ ਤਿੰਨ ਸੌ ਪੈਂਹਠ ਤੇ, ਜੋ YouTube ਦਾ ਅਫੀਸ਼ੀਅਲ ਚੈਨਲ ਹੈ। ਸਾਰੇ ਜਣੇ ਲਾਈਵ ਜ਼ਰੂਰ ਦੇਖੋ, ਤਾਂ ਸਿਰੇ ਸਿਰੇ ਦੇ ਮੱਲ ਭਿੜਨਗੇ ਕਹਿੰਦੇ, ਜਿੱਥੇ ਕਹਿੰਦੇ ਕਬੱਡੀ ਦੀ ਕਰੀਮ ਹੀ ਖੇਡੂਗੀ। ਇੱਥੇ ਨਵੇਂ ਪਲੇਅਰਾਂ ਨੂੰ ਵੀ ਮੌਕਾ ਮਿਲੂ ਖੇਡਣ ਦਾ। ਬਹੁਤ ਸਿਰੇ ਦਾ ਕਬੱਡੀ ਕੱਪ ਹੋਊ। ਨਾਲ ਹੀ ਕਹਿੰਦੇ ਦੋਲੋ ਨੰਗਲ 'ਚ ਤਾਂ ਅੱਜ ਕਹਿੰਦੇ ਅੱਗ ਹੀ ਨਿਕਲੂ ਮਿੱਤਰੋ। ਛੇ ਕਲੱਬਾਂ ਦੇ ਮੈਚ ਹੋਣਗੇ, ਜਿੱਥੇ ਪਹਿਲਾ ਨਾਮ ਇੱਕ ਲੱਖ ਇਕੱਤੀ ਹਜ਼ਾਰ ਅਤੇ ਦੂਸਰਾ ਨਾਮ ਇੱਕ ਲੱਖ ਰੁਪਈਆ ਰੱਖਿਆ। ਬੈਸਟਾਂ ਨੂੰ ਕਹਿੰਦੇ ਸਪੈਸ਼ਲ ਮੋਡੀਫਾਈ ਜੀਪਾਂ ਦਿੱਤੀਆਂ ਜਾਣਗੀਆਂ ਮਿੱਤਰੋ। ਉਰੇ ਦਾ ਟੌਪ ਟੌਪ ਦੇ ਮੱਲ ਕਹਿੰਦੇ ਅੰਬੇ ਸੁਰ ਸਿੰਘ ਵਾਲੇ ਹੋਰੀ, ਬੁਲਟ ਖੀਰਾਂ ਵਾਲੀ ਆ, ਅੰਮ੍ਰਿਤ ਔਲਖਾਂ ਵਾਲਾ, ਤੇ ਨਾਲ ਹੀ ਕਹਿੰਦੇ ਸ਼ੀਲੂ ਦਾ ਬ੍ਰਦਰ ਮਨੀਸ਼ ਬਾਹੂ ਵਾਲਾ, ਸੋਨੀ ਫੱਕਰ ਝੰਡੇ ਵਾਲਾ। ਹੋਰ ਵੀ ਟੀਮਾਂ ਬਾਰੇ ਵੀ ਆਪਾਂ ਅਪਡੇਟ ਦੇਵਾਂਗੇ ਮਿੱਤਰੋ ਜ਼ਰੂਰ। ਤੇ ਲਾਈਵ ਆ ਮਿੱਤਰੋ ਕਬੱਡੀ ਤਿੰਨ ਸੌ ਪੈਂਹਠ ਤੇ, ਜੋ YouTube ਦਾ ਚੈਨਲ ਹੈ। ਤੇ ਨਾਲ ਹੀ ਕਹਿੰਦੇ ਪਿੰਡ ਪ੍ਰਤਾਪਪੁਰਾ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ ਮਿੱਤਰੋ, ਜਿੱਥੇ ਕਬੱਡੀ ਓਪਨ ਦੇ ਚਾਰ ਕਲੱਬਾਂ ਦੇ ਮੈਚ ਹੋਣਗੇ। ਇੱਥੇ ਪਹਿਲਾ ਨਾਮ ਇੱਕ ਲੱਖ ਤੇ ਦੂਸਰਾ ਨਾਮ ਪਚੱਤਰ ਹਜ਼ਾਰ ਰੱਖਿਆ ਗਿਆ। ਇੱਥੇ ਸੱਦੀਆਂ ਹੋਈਆਂ ਚਾਰ ਟੀਮਾਂ ਦੇ ਮੁਕਾਬਲੇ ਹੋਣਗੇ ਮਿੱਤਰੋ, ਜਿੱਥੇ ਬੈਸਟਾਂ ਨੂੰ ਕਹਿੰਦੇ ਮੋਟਰਸਾਈਕਲਾਂ ਨਾਲ ਮਾਨ ਸਨਮਾਨ ਹੋਊਗਾ। ਬਹੁਤ ਸਿਰੇ ਦਾ ਕਬੱਡੀ ਕੱਪ ਹੋਊਗਾ। ਤੇ ਨਾਲ ਹੀ ਨਰੋਲ ਪਿੰਡਵਾਰ ਦੇ ਵੀ ਮੈਚ ਹੋਣਗੇ। ਇੱਥੇ ਪਹਿਲਾ ਨਾਮ ਇਕੱਤੀ ਹਜ਼ਾਰ ਆ ਦੂਸਰਾ ਇਨਾਮ ਇੱਕੀ ਹਜ਼ਾਰ ਆ ਤੇ ਬੈਸਟਾਂ ਨੂੰ ਸਰਪ੍ਰਾਈਜ਼ ਦਿੱਤੇ ਜਾਣਗੇ। ਇਹ ਵੀ ਮਿੱਤਰੋ ਸਿਰੇ ਦਾ ਕਬੱਡੀ ਕੱਪ ਹੋਊਗਾ। ਤੇ ਨਾਲ ਹੀ ਉਰੇ ਖੁਸ਼ੀ ਦੀ ਗੱਲ ਇਹ ਆ ਕਿ ਗੁਰਜਿੰਦਰ ਗੁਰੀ ਜੋ ਕਬੱਡੀ ਦਾ ਤਾਕੜਾ ਮੱਲ ਹੈ, ਉਸ ਦਾ ਵੀ ਮੋਟਰਸਾਈਕਲ ਨਾਲ ਮਾਨ ਸਨਮਾਨ ਹੋਊਗਾ। ਮਿੱਤਰੋ, ਅੱਜ ਦੇ ਦਿਨ ਦਾ ਸਿਰੇ ਦੇ ਕਬੱਡੀ ਕੱਪ ਨੇ ਜਿਨ੍ਹਾਂ ਬਾਰੇ ਆਪਾਂ ਤੁਹਾਨੂੰ ਅਪਡੇਟ ਦੇ ਦਿੱਤੀ ਹੈ। ਸਾਰੇ ਮੇਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜੇਕਰ ਤੁਹਾਨੂੰ ਆਪਣੀ ਅਪਡੇਟ ਵਧੀਆ ਲੱਗਦੀ ਆ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਜੋ ਆਉਣ ਵਾਲੀ ਕਬੱਡੀ ਦੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। ਤਾਂ ਆਪਣਾ ਸੁਝਾਅ ਵੀ ਤੁਸੀਂ ਕਮੈਂਟ ਬਾਕਸਾਂ ਦੇ ਵਿੱਚ ਮਿੱਤਰੋ ਦਿਆ ਕਰੋ। ਇਸ ਦੇ ਨਾਲ ਹੀ ਸਾਰੇ ਮੇਰੇ ਵੀਰ ਜਿਉਂਦੇ ਵਸਦੇ ਰਹੋ। ਉਸ ਵਾਹਿਗੁਰੂ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਸਾਰੇ ਪਲੇਅਰਾਂ ਤੇ ਮਿਹਰ ਭਰਿਆ ਹੱਥ ਰੱਖੇ। ਧੰਨਵਾਦ ਜੀ।